ਬਟਾਲਾ ਮੱਲ੍ਹੀ ਮਾਰਕਿਟ 'ਚ ਇੱਕ ਵਾਰ ਫਿਰ ਗੋਲੀ ਚੱਲਣ ਦਾ ਪਿਆ ਰੌਲਾ, ਪਰ ਅਜੇ ਤੱਕ ਕਿਸੇ ਵੱਲੋਂ ਵੀ ਗੋਲੀ ਚੱਲਣ ਦੀ ਨਹੀਂ ਹੋਈ ਪੁਸ਼ਟੀ। ਮੌਕੇ ਤੇ ਪਹੁੰਚੀ ਪੁਲਿਸ, ਕੀਤੀ ਜਾਂਚ ਸ਼ੁਰੂ। ਤਸਵੀਰਾਂ ਦਿਖਾ ਰਹੇ ਹਾਂ ਬਟਾਲਾ ਦੇ ਮੱਲ੍ਹੀ ਮਾਰਕੀਟ ਦੇ ਇੱਕ ਸਲੂਨ ਦੇ ਬਾਹਰ ਦੀਆਂ, ਜਿੱਥੇ ਗੋਲੀ ਚੱਲਣ ਦਾ ਰੌਲਾ ਪਿਆ ਹੈ। ਸਲੂਨ 'ਚ ਕੰਮ ਕਰਦੇ ਇੱਕ ਨੌਜਵਾਨ ਅਤੇ ਬਾਹਰ ਖੜੇ ਇੱਕ ਨੌਜਵਾਨ ਨੇ ਦੱਸਿਆ ਕਿ ਉਹਨਾਂ ਨੇ ਰੌਲਾ ਸੁਣਿਆ ਕਿ ਇੱਥੇ ਗੋਲੀ ਚੱਲੀ ਹੈ, ਪਰ ਉਹਨਾਂ ਨੇ ਕਿਹਾ ਕਿ ਇਹ ਅਜੇ ਤੱਕ ਕਲੀਅਰ ਨਹੀਂ ਕਿ ਇੱਥੇ ਗੋਲੀ ਚੱਲੀ ਹੈ ਜਾਂ ਨਹੀਂ, ਪਰ ਰੌਲਾ ਜ਼ਰੂਰ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਵੀ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਮੱਲ੍ਹੀ ਮਾਰਕੀਟ 'ਚ ਗੋਲੀ ਚੱਲੀ ਹੈ, ਪਰ ਉਹ ਜਾਂਚ ਕਰ ਰਹੇ ਹਨ ਕਿ ਗੋਲੀ ਚੱਲੀ ਹੈ ਜਾਂ ਨਹੀਂ। ਅਗਰ ਗੋਲੀ ਚੱਲੀ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੱਲ੍ਹੀ ਮਾਰਕੀਟ, ਸੁੰਦਰ ਨਗਰ, ਬਟਾਲਾ।
ਕੀ ਨਾਂ ਜੀ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਕੀ ਕਾਰਨ ਹੋਇਆ ਗੋਲੀ ਚੱਲਣ ਦਾ?
ਭਾਜੀ, ਪਤਾ ਨਹੀਂ ਹੈਗਾ। ਕਹਿੰਦੇ ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ, ਮੈਂ ਉਦੋਂ ਆਇਆ, ਉਹ ਕਹਿੰਦੇ ਬਾਹਰ ਲੜਾਈ ਹੋਣ ਡਈ ਆ।
ਇਹ ਕਿਹੜਾ ਸਲੂਨ ਆ, ਕਿੰਨਾ ਦਾ ਹੈ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਟੈਕ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਸ਼ਮਕੀ ਨਹੀਂ। ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੋ ਪਤਾ ਹੈਗਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ।
ਪਹਿਲੋਂ ਵੀ ਕੋਈ ਇਦਾਂ ਦੀ ਗੱਲ ਹੋਈ ਹੈ?
ਨਹੀਂ ਨਹੀਂ ਨਹੀਂ, ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਆਈ?
ਆ ਹੁਣ ਆਈ ਆ। ਮੈਂ ਤੇ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ, ਉਹ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਜਾ ਕੇ ਬਾਅਦ, ਤੇ ਹੁਣ ਆਣ ਕੇ ਦੇਖਿਆ ਤੇ ਇੱਥੇ ਗੋਲੀ ਦੇ ਨਿਸ਼ਾਨ ਸੀ।
ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲ੍ਹੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਦੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ।
ਕੀ ਹੋਇਆ ਕੀ ਹੈ? ਕਿਉਂ ਚੱਲੀ ਗੋਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਇਹ ਪੁਲਿਸ ਵਾਲੇ ਦੱਸਣਗੇ। DVR camera ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ DVR sir SHO ਸਾਹਿਬ ਲੈ ਚੱਲੇ ਆ ਤੇ ਜੋ ਵੀ ਟੈਕਨੀਕਲ।
ਕੀ ਲੱਗਾ, ਕੀ ਹੋਇਆ, ਕੀ ਲੜਾਈ ਹੋਈ ਕੋਈ?
ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਛ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਅਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਹਿਸਾਬ ਨਾਲ ਕਾਰਵਾਈ ਕਰਦਾ।
ਕੋਈ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤਾਂ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ।
ਗੋਲੀ ਚੱਲੀ ਕਲੀਅਰ?
ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਕਿੰਨੇ ਰਾਉਂਡ ਲੱਗੇ ਹੋਏ?
ਪਤਾ ਨਹੀਂ, ਇਹ ਵੀ ਨਹੀਂ ਪਤਾ ਇੱਕ ਰਾਉਂਡ ਕਿ ਦੋ ਰਾਉਂਡ, ਕਿਸੇ ਨੇ ਦੱਸਿਆ।
ਖੋਲ ਕਿੰਨੇ ਮਿਲੇ?
ਕੁਛ ਵੀ ਨਹੀਂ ਮਿਲਿਆ ਜੀ ਅਜੇ ਮੌਕੇ ਤੇ।
ਜੀ, ਵਜ੍ਹਾ ਕੀ ਦੱਸੀ ਗਈ ਮੁਹੱਲੇ ਤੇ ਜੋ?
ਅਜੇ ਤਾਂ ਕੋਈ ਮਿਲੂਗਾ ਜੀ, ਜਦੋਂ ਗੋਲੀ ਚੱਲੀ ਆ, ਕਿਹਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂਗਾ।
DVR ਤੁਸੀਂ ਕਬਜ਼ੇ 'ਚ ਲੈ ਲਈ ਹੈ?
ਨਹੀਂ, ਡੀਵੀਆਰ ਨਹੀਂ ਲਈ ਕੋਈ ਵੀ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ, ਵੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਵੀ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ, ਜੋ ਦੋਸ਼ੀ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ।
ਪੁਲਿਸ ਅਲਰਟ ਹੈ?
ਬਿਲਕੁਲ ਅਲਰਟ ਆ ਜੀ।